ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਐਸਟ੍ਰੋਲੋਜਰ ਜੈਪਾਲ। ਅੱਜ ਗੱਲ ਕਰਨ ਜਾ ਰਹੇ ਹਾਂ ਦੋਸਤੋ ਲੇਬਰ ਦੇ ਉੱਪਰ, ਕਿਉਂਕਿ ਇੰਡਸਟਰੀ ਵਾਲੇ ਹੋਣ ਚਾਹੇ ਫੈਕਟਰੀ ਵਾਲੇ ਹੋਣ, ਜੇ ਲੇਬਰ ਉਹਨਾਂ ਦਾ ਸਾਥ ਨਹੀਂ ਦਿੰਦੀ ਤਾਂ ਉਹ ਹਮੇਸ਼ਾ ਪਰੇਸ਼ਾਨੀ ਦਾ ਸਬਬ ਬਣਦਾ ਔਰ ਜ਼ਿੰਦਗੀ 'ਚ ਉਹਨਾਂ ਦੀ ਤਰੱਕੀ ਨਹੀਂ ਹੁੰਦੀ, ਕਿਉਂਕਿ ਜਿਹੜਾ ਲੇਬਰ ਜੌਬ ਕਰਦਾ ਉਹ ਸਕਿਲਡ ਉਹਦੇ ਹੱਥ 'ਚ ਹੁੰਦਾ। ਅਗਰ ਉਹ ਸਕਿਲਡ ਵਾਲਾ ਬੰਦਾ ਦਿਲੋਂ ਤੁਹਾਡੇ ਨਾਲ ਜੁੜ ਕੇ ਕੰਮ ਕਰੇ, ਤੁਹਾਡੀ ਲੇਬਰ ਤੁਹਾਡਾ ਸਾਥ ਦੇਵੇ, ਤਾਂ ਦੋਸਤੋ ਤੁਹਾਡੀ ਤਰੱਕੀ ਨੂੰ ਦੁਨੀਆ 'ਚ ਕੋਈ ਨਹੀਂ ਰੋਕ ਸਕਦਾ। ਤੇ ਜੇ ਤੁਸੀਂ ਉਹੀ ਪ੍ਰੋਬਲਮ ਨਾਲ ਜੂਝੋ ਤਾਂ ਫਿਰ ਤੁਹਾਡੀ ਤਰੱਕੀ ਜ਼ਿੰਦਗੀ ਭਰ ਨਹੀਂ ਹੋ ਸਕਦੀ। ਉਹਦੇ ਲਈ ਬੜਾ ਵਧੀਆ ਇੱਕ ਉਪਾਅ ਲੈ ਕੇ ਆਇਆ ਦੋਸਤੋ, ਟਰਾਈ ਜ਼ਰੂਰ ਕਰਿਓ ਔਰ ਰਿਜ਼ਲਟ ਬਹੁਤ ਅੱਛੇ ਨੇ। ਇੱਕ ਤਾਂ ਆਪਣੀ ਫੈਕਟਰੀ ਦੇ ਅੰਦਰ ਸਾਊਥ ਵੈਸਟ ਡਾਇਰੈਕਸ਼ਨ ਚੂਜ਼ ਕਰੋ। ਸਕਿਲਡ ਵਾਲੇ ਬੰਦਿਆਂ ਨੂੰ ਲੇਬਰ ਜੌਬ ਜਿਹੜੀ ਜਿਹਨਾਂ ਹੱਥ ਸਕਿਲਡ ਆ, ਉਹ ਸਪੈਸ਼ਲ ਉਹਨਾਂ ਨੂੰ ਉੱਥੇ ਬਿਠਾ ਕੇ ਕੰਮ ਕਰਾਓ ਤਾਂ ਜ਼ਿਆਦਾ ਬੈਟਰ। ਦੂਜਾ, ਹਰ ਸੈਟਰਡੇ ਨੂੰ ਕਾਲੇ ਚਨੇ ਮੰਦਰ 'ਚ ਦਾਨ ਦਿਓ।